ਸਿੱਖ ਇਤਿਹਾਸ ਦੇ ਵਿੱਚ ਸਾਡੇ ਦੁਸ਼ਮਣਾਂ ਨੂੰ ਚੰਗਾ ਬਣਾ ਕੇ ਸਾਡੇ ਸਿਰ ਤੇ ਕਿਵੇਂ ਬਿਠਾਇਆ ਜਾ ਰਿਹਾ, ਇਹ ਧਿਆਨ ਨਾਲ ਸੁਣਿਓ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪਰਿਵਾਰ ਅਤੇ ਸਿੱਖਾਂ ਸਮੇਤ ਛੱਡਿਆ ਹੈ, ਉਸ ਸਮੇਂ ਭਿਆਨਕ ਜੰਗ ਮੱਚੀ ਹੈ। ਬੀਬੀ ਅਨੂਪ ਕੌਰ ਜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਚੱਕ ਕੇ ਮਲੇਰਕੋਟਲੇ ਆਪਣੇ ਅਸਥਾਨ ਤੇ ਲੈ ਆਇਆ। ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਨੇ ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਕਿ ਤੂੰ ਮੇਰੇ ਨਾਲ ਵਿਆਹ ਕਰਾ। ਬੀਬੀ ਅਨੂਪ ਕੌਰ ਜੀ ਬਹੁਤ ਸਖਤੀ ਨਾਲ ਉਹਨੂੰ ਮਨਾ ਕਰਦੇ ਰਹੇ ਕਿ ਮੇਰੇ ਜਿਉਂਦੇ ਜੀ ਇਹ ਬਿਲਕੁਲ ਨਹੀਂ ਹੋ ਸਕਦਾ। ਕੁਝ ਦਿਨਾਂ ਬਾਅਦ ਜਦੋਂ ਬੀਬੀ ਅਨੂਪ ਕੌਰ ਜੀ ਨੂੰ ਇਹ ਸੁਣਨ ਵਿੱਚ ਆਇਆ ਕਿ ਸਰਹੰਦ ਵਿਖੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਕੈਦ ਕੀਤਾ ਹੋਇਆ ਹੈ ਤੇ ਉਹਨਾਂ ਨੂੰ ਸ਼ਹੀਦ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਤਾਂ ਬੀਬੀ ਅਨੂਪ ਕੌਰ ਜੀ ਨੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਬਾਰੇ ਸੋਚ ਸਕਦੀ ਹਾਂ, ਜੇ ਤੂੰ ਸਰਹੰਦ ਕਚਹਿਰੀ ਦੇ ਵਿੱਚ ਜਾ ਕੇ ਇਹ ਗੱਲ ਕਹਿ ਦੇਵੇਂ ਕਿ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਰਿਹਾ ਕਰ ਦਿੱਤਾ ਜਾਵੇ, ਉਹਨਾਂ ਨੂੰ ਸ਼ਹੀਦ ਨਾ ਕੀਤਾ ਜਾਵੇ। ਬੀਬੀ ਅਨੂਪ ਕੌਰ ਜੀ ਦਾ ਇਹ ਬਚਨ ਸੁਣਨ ਤੋਂ ਬਾਅਦ ਸ਼ੇਰ ਮੁਹੰਮਦ ਖਾਨ ਨੂੰ ਜਦੋਂ ਸਰਹੰਦ ਕਚਹਿਰੀ ਦੇ ਵਿੱਚ ਬੁਲਾਇਆ ਜਾਂਦਾ ਹੈ, ਤਾਂ ਉੱਥੇ ਉਹ ਹਾਂ ਦਾ ਨਾਅਰਾ ਮਾਰਦਾ ਹੈ, ਤਾਂ ਉੱਥੇ ਕਹਿੰਦਾ ਹੈ ਕਿ ਮੈਂ ਬੱਚਿਆਂ ਦੇ ਉੱਪਰ ਹੱਥ ਚੱਕਣਾ, ਬੱਚਿਆਂ ਨੂੰ ਮਾਰਨਾ ਜਾਇਜ਼ ਨਹੀਂ ਸਮਝਦਾ, ਮੈਂ ਬਦਲਾ ਇਹਨਾਂ ਦੇ ਪਿਤਾ ਤੋਂ ਲਵਾਂਗਾ ਜਿਹਨੇ ਮੇਰੇ ਭਰਾ ਨੂੰ ਜੰਗ ਦੇ ਵਿੱਚ ਮਾਰਿਆ। ਗੁਰੂ ਪਿਆਰੇ ਖਾਲਸਾ ਜੀ, ਉਹ ਬੰਦਾ ਜਿਹੜਾ ਸਿੱਖਾਂ ਦੀਆਂ ਬੀਬੀਆਂ ਨੂੰ, ਸਿੱਖਾਂ ਦੀਆਂ ਧੀਆਂ ਨੂੰ ਚੱਕ ਕੇ ਜਬਰਨ ਆਪਣੀ ਕੈਦ ਦੇ ਵਿੱਚ ਰੱਖੇ, ਉਹ ਬੰਦਾ ਜਿਹੜਾ ਇਹ ਕਹਿ ਦੇਵੇ ਕਿ ਮੈਂ ਸਾਹਿਬਜ਼ਾਦਿਆਂ ਦੇ ਉੱਪਰ ਤਾਂ ਹੱਥ ਨਹੀਂ ਚੱਕੂੰਗਾ ਕਿਉਂਕਿ ਇਹ ਬੱਚੇ ਨੇ, ਇਹਨਾਂ ਦੀ ਉਮਰ ਛੋਟੀ ਹੈ, ਪਰ ਮੈਂ ਇਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਉਹਨਾਂ ਤੋਂ ਬਦਲਾ ਲਵਾਂਗਾ ਜੰਗ ਦੇ ਵਿੱਚ। ਤੁਸੀਂ ਦੱਸੋ, ਜੇ ਕੋਈ ਬੰਦਾ ਸਿੱਖਾਂ ਦੀਆਂ ਧੀਆਂ ਨੂੰ ਚੱਕਦਾ ਜਬਰਨ, ਉਹਨਾਂ ਦੇ ਉੱਪਰ ਵਿਆਹ ਦਾ ਪ੍ਰੈਸ਼ਰ ਪਾਉਂਦਾ ਹੈ, ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਉੱਪਰ ਹਮਲਾ ਕਰਨ ਤੋਂ ਮਨਾ ਕਰਦਾ ਹੈ, ਪਰ ਐਲਾਨੀਆ ਤੌਰ ਤੇ ਕਹਿੰਦਾ ਕਿ ਮੈਂ ਗੁਰੂ ਦੇ ਉੱਪਰ ਹਮਲਾ ਕਰਾਂਗਾ, ਮੈਂ ਉਹਦੇ ਤੋਂ ਬਦਲਾ ਲਵਾਂਗਾ, ਕੀ ਉਸ ਬੰਦੇ ਨੂੰ ਬਿਲਕੁਲ ਸਹੀ ਠਹਿਰਾ ਕੇ ਸਿੱਖਾਂ ਦੇ ਸਿਰਾਂ ਤੇ ਬਿਠਾਉਣਾ ਜਾਇਜ਼ ਹੈ? ਬੀਬੀ ਅਨੂਪ ਕੌਰ ਜੀ ਨੇ ਆਪਣੇ ਆਪ ਨੂੰ ਖੰਜਰ ਮਾਰ ਕੇ ਖੁਦਕੁਸ਼ੀ ਕੀਤੀ ਸੀ ਉਸ ਜ਼ਾਲਮ ਤੋਂ ਆਪਣੇ ਆਪ ਨੂੰ ਬਚਾਉਣ ਵਾਸਤੇ, ਤੇ ਫੇਰ ਇਹਨਾਂ ਮਲੇਰਕੋਟਲੀਆਂ ਜ਼ਾਲਮਾਂ ਨੇ ਬੀਬੀ ਅਨੂਪ ਕੌਰ ਜੀ ਨੂੰ ਉੱਥੇ ਦਫਨਾਇਆ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ, ਬਾਬਾ ਦੀਪ ਸਿੰਘ ਜੀ ਚੜ੍ਹ ਕੇ ਆਏ ਨੇ ਮਲੇਰਕੋਟਲੇ ਤੇ, ਤਾਂ ਉਹਨਾਂ ਨੇ ਇਸ ਜ਼ਾਲਮ ਨੂੰ ਘੜੀਸ ਘੜੀਸ ਕੇ ਮਾਰਿਆ ਤੇ ਬੀਬੀ ਅਨੂਪ ਕੌਰ ਜੀ ਦੀ ਕਬਰ ਪੱਟ ਕੇ ਉਹਨਾਂ ਦਾ ਸਸਕਾਰ ਉਸ ਵੇਲੇ ਕੀਤਾ ਗਿਆ। ਇਹ ਸਾਨੂੰ ਸਾਰਿਆਂ ਨੂੰ ਸੋਚਣ ਤੇ ਸਮਝਣ ਦੀ ਲੋੜ ਹੈ ਕਿ ਸਾਡੇ ਨਾਇਕ ਕੌਣ ਨੇ ਤੇ ਸਾਡੇ ਦੁਸ਼ਮਣ ਕੌਣ ਨੇ। ਕੋਈ ਵੀ ਗਲਤ ਇਤਿਹਾਸ ਪੜ੍ਹ ਸੁਣ ਕੇ ਆਪਣੇ ਦੁਸ਼ਮਣਾਂ ਨੂੰ ਆਪਣੇ ਸਿਰਾਂ ਤੇ ਨਾ ਬਿਠਾਈਏ।